ਤੁਸੀਂ ਸਭ ਨੇ ਦੇਖਿਆ ਹੀ ਹੈ, ਇਹ ਸਾਰਾ ਪਰਿਵਾਰ ਅੱਜ ਜਿਹੜਾ ਇੱਥੇ ਹੈਗਾ, ਉਹਨਾਂ ਚੋਂ ਕੁਝ ਮੈਂਬਰਸ ਜਿਹੜੇ ਇੱਥੇ ਸੀਗੇ, ਇਹ ਉਹ ਪਰਿਵਾਰ ਹੈ ਜਿਹੜੇ 2022 ਤੋਂ ਮੇਰੇ ਨਾਲ ਚੱਲ ਰਹੇ, ਸੁੱਖ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਮੈਂ ਖੜ੍ਹੀ ਹਾਂ ਔਰ ਮੇਰੇ ਨਾਲ ਹਮੇਸ਼ਾ ਹੀ ਖੜ੍ਹੇ ਹੈ। ਜ਼ਰੂਰਤ ਹੈ ਕਿ ਮੋਗੇ ਦੇ ਵਿੱਚ ਇੱਕ ਅੱਛਾ ਲੀਡਰ ਆਵੇ। ਆਪਾਂ ਸਭ ਨੇ ਦੇਖ ਲਿਆ ਕਿ ਜੋ ਝਾੜੂ ਵਾਲੇ ਇੱਥੇ ਕੰਮ ਕਰ ਰਹੇ ਹੈ, ਜੋ ਪਰਚਿਆਂ ਦੀ ਇੱਥੇ ਰਾਜਨੀਤੀ ਮੋਗੇ ਸ਼ਹਿਰ 'ਚ ਚੱਲ ਰਹੀ ਹੈ, ਤੁਹਾਨੂੰ ਸਭ ਵਾਕਫ ਹੋ। ਮੈਨੂੰ ਲੱਗਦਾ ਹੈ ਕਿ ਮਾਹੌਲ ਜਿਹੜਾ ਹੈ ਬਹੁਤ ਖਰਾਬ ਹੋ ਗਿਆ। ਆਮ ਤੁਸੀਂ ਦੇਖ ਰਹੇ ਹੋ ਜਿਹੜੇ ਗੋਲੀਆਂ ਚੱਲ ਰਹੀਆਂ ਹੈਗੀਆਂ। ਮੈਂ ਹੁਣੇ ਥੋੜ੍ਹੇ ਦਿਨ ਪਹਿਲਾਂ ਹੀ, 2 ਦਿਨ ਪਹਿਲਾਂ ਰਾਜਾ ਜੀ ਜਿਹੜੇ ਪ੍ਰਧਾਨ ਸਾਹਿਬ ਹੈ ਸਾਡੇ, ਉਹ ਆਏ ਔਰ ਉਹਨਾਂ ਨੇ ਡਾਕਟਰ ਸਾਹਿਬ ਦਾ ਪਤਾ ਵੀ ਲਿੱਤਾ। ਤੁਸੀਂ ਦੇਖੋ, 15 ਦਿਨ ਪਹਿਲਾਂ ਉਹਨਾਂ ਦੀ ਡਾਕਟਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਵਾਪਸ ਲਿੱਤੀ ਗਈ। ਐਵੇਂ ਹੀ ਸਿੱਧੂ ਮੂਸੇਵਾਲੇ ਦੀ ਵੀ ਹੋਈ ਸੀ, ਜਦੋਂ ਉਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਗਈ ਉਦੋਂ ਹੀ ਹਮਲਾ ਹੋਇਆ। ਜਦ ਇਹਨਾਂ ਦੇ ਐਮਐਲਏ ਦੇ ਕੋਲ ਇੰਨੇ ਇੰਨੇ ਸਿਕਿਉਰਿਟੀ ਰਹਿੰਦੀ ਹੈ ਤੇ ਜਿਹਨੂੰ ਥ੍ਰੈਟ ਆਇਆ ਉਹਨਾਂ ਕੋਲ ਕਿਉਂ ਸਿਕਿਉਰਿਟੀ ਵਾਪਸ ਲਿੱਤੀ ਜਾਂਦੀ ਹੈ? ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਅਮਨ ਕਾਨੂੰਨ ਤੁਸੀਂ ਸਾਰੇ ਦੇਖ ਸਕਦੇ ਹੋ, ਉਹ ਇੱਕ ਕੁਐਸਚਨ ਮਾਰਕ ਬਣ ਚੁੱਕਾ ਹੈ। ਜਿਹੜਾ ਨਸ਼ਾ ਹੈ ਉਹ ਕਾਫੀ ਘਰਾਂ ਦੇ ਵਿੱਚ ਪਹੁੰਚ ਚੁੱਕਾ ਹੈ। ਮਾਂ ਪਿਓ ਜਿਹੜੇ ਹੈਗੇ ਉਹ ਰੋਂਦੇ ਹੈ ਕਿਉਂਕਿ ਜਿਹੜੇ ਬੱਚੇ ਉਹਨਾਂ ਦੇ ਨਸ਼ਿਆਂ ਦੇ ਵਿੱਚ ਚਲੇ ਗਏ ਹੈ। ਲੇਕਿਨ ਮੈਨੂੰ ਲੱਗਦਾ ਕਿ ਜ਼ਰੂਰਤ ਹੈ ਕਿ ਆਵਾਜ਼ ਉਠਾਈਏ। ਜੇ ਮੈਂ ਬਤੌਰ ਐਜ਼ ਏ ਕਾਂਗਰਸ ਲੀਡਰ ਇੱਥੇ ਨਹੀਂ ਆਮ ਲੋਕ ਦੀ ਆਵਾਜ਼ ਉਠਾਊਂਗੀ ਤਾਂ ਕੌਣ ਉਠਾਏਗਾ? ਕਿਉਂਕਿ ਝਾੜੂ ਦੀ ਸਰਕਾਰ ਬਿਲਕੁਲ ਹੀ ਫੇਲ ਹੋ ਚੁੱਕੀ ਹੈ ਅਮਨ ਕਾਨੂੰਨ ਨੂੰ ਲੈ ਕੇ ਔਰ ਜ਼ਰੂਰਤ ਹੈ ਲੋਕਾਂ ਨੂੰ ਇੱਕ ਅੱਛੇ ਲੀਡਰ ਦੀ, ਇੱਕ ਅੱਛੇ ਇਨਸਾਨ ਦੀ। ਔਰ ਤੁਸੀਂ ਸਾਰੇ ਅੱਜ ਇੱਥੇ ਤਾਂ ਹੀ ਹੋ ਕਿਉਂਕਿ ਕਿਤੇ ਨਾ ਕਿਤੇ ਵਿਸ਼ਵਾਸ ਹੈ ਤੁਹਾਨੂੰ ਕਿ ਤੁਹਾਡੀ ਆਵਾਜ਼ ਬਣ ਕੇ ਤੁਹਾਡੀ ਭੈਣ, ਤੁਹਾਡੀ ਬੇਟੀ ਹਮੇਸ਼ਾ ਖੜ੍ਹੀ ਹੈ ਤੁਹਾਡੇ ਨਾਲ।
ਮੈਮ, ਅੱਜ ਪਰਿਵਾਰ ਦੇ ਵਿੱਚ ਵਾਧਾ ਵੀ ਹੋਇਆ ਜੀ, ਫਿਰ ਦੁਬਾਰਾ ਜਿਹੜੇ ਰੁੱਸੇ ਹੋਏ ਸੀ ਵਾਪਸ ਆਏ।
ਬਿਲਕੁਲ, ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਡੇ ਐਮਸੀ ਅਮਰਜੀਤ ਅੰਬੀ ਜੀ ਔਰ ਜਮਲਾ ਜੀ ਜਿਹੜੇ ਹੈ ਰੀਜੁਆਇਨ ਕੀਤੇ ਹੈਗੇ, ਕਿਉਂਕਿ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਾਰਟੀ ਦੇ ਅਗੇਂਸਟ ਜਦ ਗਤੀਵਿਧੀਆਂ ਚੱਲਦੀਆਂ ਤਾਂ ਜ਼ਰੂਰ ਹਾਈ ਕਮਾਂਡ ਐਕਸ਼ਨ ਲੈਂਦੀ ਹੈ। ਲੇਕਿਨ ਮੈਂ ਇਹ ਕਹੂੰਗੀ ਕਿ ਹਮੇਸ਼ਾ ਉਹ ਸਾਡੇ ਨਾਲ ਖੜ੍ਹੇ ਸੀ ਔਰ ਉਹਨਾਂ ਨੂੰ ਸਮਝਾਇਆ ਔਰ ਕਿਤੇ ਨਾ ਕਿਤੇ ਸਭ ਨੂੰ ਪਤਾ ਕਿ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਦਾ, ਲੋਕਾਂ ਦਾ ਜਿਹੜਾ ਝੁਕਾਅ ਹੈ ਕਾਂਗਰਸ ਵੱਲ ਆਲਰੇਡੀ ਹੋਣਾ ਸ਼ੁਰੂ ਹੋ ਗਿਆ। ਤੁਸੀਂ ਵੇਖੋ ਬਾਕੀ ਪਾਰਟੀਆਂ ਦੇ ਵੀ ਜਿਹੜੇ ਲੋਕ ਹੈ ਕਿਵੇਂ ਉਹ ਵੇਟ ਕਰ ਰਹੇ ਹੈ ਕਿ 27 ਆਵੇ ਔਰ ਜਿਹੜਾ ਸਮਾਂ ਦੁਬਾਰਾ ਤੋਂ ਵਧੀਆ ਆਵੇ ਜਦ ਕਾਂਗਰਸ ਦੀ ਸਰਕਾਰ ਸੀਗਾ।
ਸਾਡੇ ਅੱਜ ਦਾ ਜਿਹੜਾ ਮੇਨ ਮੁੱਦਾ ਸੀਗਾ, ਜਿਹੜਾ ਸਾਨੂੰ ਪੀਸੀਸੀ ਵੱਲੋਂ ਹੁਕਮ ਹੋਇਆ, ਸਾਡੇ ਪ੍ਰਧਾਨ ਸਾਹਿਬ ਵੱਲੋਂ, ਜਿੱਤੇਗਾ ਬੂਥ ਜਿੱਤੇਗੀ ਕਾਂਗਰਸ, ਜੋ ਸਾਡਾ ਕਾਂਗਰਸ ਦਾ ਪ੍ਰੋਗਰਾਮ ਸ਼ੁਰੂ ਹੋਇਆ, ਜਿਹਦੇ ਅੰਦਰ ਹਰ ਬੂਥ ਤੇ ਬਲਾਕ ਲੈਵਲ ਤੇ ਮੰਡਲਾਂ ਦੀ ਸਾਨੂੰ ਕਮੇਟੀਆਂ ਬਣਾਉਣ ਦੇ ਆਦੇਸ਼ ਨੇ ਤੇ ਮੈਨੂੰ ਬਤੌਰ ਆਬਜ਼ਰਵਰ ਬਣਾਇਆ ਗਿਆ ਸੀ। ਪਰ ਪਿਛਲੇ ਦਿਨੋਂ ਕੁਝ ਰੁਝੇਵੇਂ ਸੀ, ਜਿਹਦੇ ਕਰਕੇ ਲੁਧਿਆਣਾ ਵੈਸਟ ਇਲੈਕਸ਼ਨ ਚੱਲ ਰਹੀ ਸੀ, ਉਦੋਂ ਮੈਂ ਨਹੀਂ ਆ ਪਾਇਆ ਤੇ ਉਸ ਤੋਂ ਬਾਅਦ ਮੈਂ ਕਿਸੇ ਨਿੱਜੀ ਕੰਮ ਪਿੱਛੋਂ ਮੈਨੂੰ ਦੇਸ਼ ਤੋਂ ਬਾਹਰ ਜਾਣਾ ਪਿਆ ਤੇ ਮੀਟਿੰਗ ਕੁਝ ਡਿਲੇਡ ਹੋ ਗਈ। ਹੁਣ ਤੱਕ ਤਾਂ ਦੋ ਹੋ ਜਾਣੀ ਚਾਹੀਦੀ ਸੀ, ਪਰ ਅੱਜ ਸਾਡੀ ਫਰਸਟ ਮੀਟਿੰਗ ਹੋਈ ਹੈ ਮੋਗੇ ਦੇ ਅੰਦਰ। ਬਹੁਤ ਸੋਹਣੀ ਮੀਟਿੰਗ ਸਾਡੇ ਹਲਕਾ ਇੰਚਾਰਜ ਮਾਲਵਿਕਾ ਮੈਡਮ ਨੇ ਕਰਵਾਈ ਹੈ, ਜਿਹਦੇ ਅੰਦਰ ਸਾਰੇ ਸਾਡੇ ਐਮਸੀ ਸਾਹਿਬਾਨ, ਪੰਚ, ਸਰਪੰਚ, ਜ਼ਿਲ੍ਹਾ ਪ੍ਰਧਾਨ, ਸਾਡੇ ਐਕਸ ਐਮਐਲਏ ਸਾਰੇ ਇਹਨਾਂ ਨੂੰ ਬਹੁਤ ਹੀ ਪਿਆਰ ਸਤਿਕਾਰ ਇਹਨਾਂ ਨੂੰ ਕਰਦੇ ਨੇ ਤੇ ਬਹੁਤ ਹੀ ਵਧੀਆ ਮੀਟਿੰਗ ਹੋਈ ਹੈ। ਤੇ ਅਸੀਂ ਸਾਰੇ ਨੂੰ ਇਹੀ ਬੇਨਤੀ ਕੀਤੀ ਹੈ ਕਿ ਉਹਨੇ ਇਸ ਮੀਟਿੰਗ ਨੂੰ ਬਰਕਰਾਰ ਰੱਖਦੇ ਆ ਹਰ 15ਵੇਂ ਦਿਨ ਅਸੀਂ ਇੱਥੇ ਮੀਟਿੰਗ ਕਰਿਆ ਕਰਾਂਗੇ, ਇੱਕ ਅੱਧਾ ਦਿਨ ਅੱਗੇ ਪਿੱਛੇ, ਤੇ ਬੂਥ ਲੈਵਲ ਤੱਕ ਦੀ ਕਮੇਟੀਆਂ ਅਸੀਂ ਆਪਣੀਆਂ ਪੂਰੀਆਂ ਬਣਾਵਾਂਗੇ।
ਨਵੀਆਂ ਨੀਤੀਆਂ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਸੀ ਜੀ।
ਨਵੀਂ ਨੀਤੀ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਜਿਹਦੇ ਬੂਥ ਲੈਵਲ ਦਾ ਵਰਕਰ ਜਿਹੜਾ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ, ਉਹਨਾਂ ਨੂੰ ਸਾਡੇ ਆਉਣ ਵਾਲੀ ਸਰਕਾਰਾਂ ਦੇ ਅੰਦਰ ਵੀ ਉਹਨਾਂ ਦੀ ਹਿੱਸੇਦਾਰੀ ਪਾਉਣ ਦੇ ਲਈ ਅਸੀਂ ਉਹਨਾਂ ਨੂੰ ਰਜਿਸਟਰ ਕਰਨ ਜਾ ਰਹੇ ਹਾਂ, ਜਿਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਤੇ ਉਹਦੇ ਨਾਲ ਜਿਹੜੇ ਜੋ ਵੀ ਸਾਡੇ ਹਰ ਹਲਕੇ ਚੋਂ ਚੁਣਾਵ ਲੜਨਗੇ, ਉਹਨਾਂ ਨੂੰ ਵੀ ਇਸ ਗੱਲ ਦਾ ਬਹੁਤ ਵਾਧਾ ਮਿਲੇਗਾ।
ਸਰ, ਜਿਸ ਤਰੀਕੇ ਨਾਲ ਵਰਕਰ ਨਾਲ ਮੀਟਿੰਗ ਤੁਸੀਂ ਕੀਤੀ ਹੈਗੀ ਹੈ, ਕੁਝ ਵਰਕਰ ਦੀਆਂ ਸਮੱਸਿਆ ਵੀ ਤੁਹਾਡੇ ਸਾਹਮਣੇ ਆ ਰਹੀਆਂ ਸੀ।
ਮੈਨੂੰ ਕੋਈ ਇੱਦਾਂ ਦੀ ਸਮੱਸਿਆ ਵਾਲੀ ਗੱਲ ਤੇ ਕੋਈ ਨਹੀਂ ਲੱਗੀ, ਸਿਰਫ ਉਹਨਾਂ ਨੇ ਇਕੱਠੇ ਹੋਣ ਦਾ ਸੰਦੇਸ਼ ਦਿੱਤਾ ਹੈ। ਉਹ ਤੁਹਾਨੂੰ ਪਤਾ ਹੈ, ਹਰ ਪਾਰਟੀ ਦੇ ਅੰਦਰ ਜਿਹੜਾ ਚੜ੍ਹਦਾ ਸੂਰਜ ਹੁੰਦਾ, ਹਰ ਇੱਕ ਕੋਈ ਸਲਾਮ ਠੋਕਦਾ ਉਹਨੂੰ, ਤੇ ਹਰ ਪਾਰਟੀ ਦੇ ਅੰਦਰ ਹਰ ਹਲਕੇ ਚੋਂ ਤਿੰਨ ਤਿੰਨ, ਚਾਰ ਚਾਰ, ਛੇ ਛੇ ਉਮੀਦਵਾਰ ਹੁੰਦੇ ਨੇ। ਉਹਨਾਂ ਨੇ ਸਿਰਫ ਇਹ ਕਿਹਾ ਕਿ ਵੀ ਮੀਟਿੰਗ ਸਾਡੀ ਇੱਕ ਪਾਸੇ ਕਰਿਆ ਕਰੋ ਤੇ ਅਸੀਂ ਹੁਣ ਅੱਜ ਪਹਿਲੀ ਮੀਟਿੰਗ ਕੀਤੀ ਹੈ। ਬਾਕੀ ਜੋ ਵੀ ਕੰਟੈਂਡਰਸ ਹੈਗੇ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਾਂਗੇ। ਮੇਰੇ ਨਾਲ ਮੇਰੇ ਤੋਂ ਵੀ ਸੀਨੀਅਰ ਪੀਸੀਸੀ ਦੇ ਸਾਡੇ ਆਬਜ਼ਰਵਰ ਜਿਹੜੇ ਰਜਿੰਦਰ ਛਾਵੜਾ ਜੀ ਨੇ, ਇਹ ਪਹਿਲਾਂ ਇੱਥੇ ਦੇ ਇਹ ਕੋਆਰਡੀਨੇਟਰ ਪਹਿਲਾਂ ਛਾਵੜਾ ਸਾਹਿਬ ਸੀਗੇ, ਇਹਨਾਂ ਨਾਲ ਵੀ ਮੇਰੀ ਇਹੀ ਗੱਲ ਹੋਈ ਹੈ ਕਿ ਅਸੀਂ ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆਵਾਂਗੇ।
ਸਰ, ਅੱਜ Moga ਦੇ ਵਿੱਚ ਵੀ ਦੋ ਜਗ੍ਹਾਵਾਂ ਤੇ ਮੀਟਿੰਗ ਕੀਤੀ ਜਾ ਰਹੀ ਹੈ, ਲੱਗ ਨਹੀਂ ਰਿਹਾ ਇਸ ਤਰ੍ਹਾਂ ਵੀ ਕਾਂਗਰਸ ਪਾਰਟੀ ਦੇ ਕਿਤੇ ਨਾ ਕਿਤੇ ਟੁੱਟਣਾ?
ਬਤੌਰ ਹਲਕਾ ਇੰਚਾਰਜ ਮੀਟਿੰਗ ਮਾਲਵਿਕਾ ਮੈਡਮ ਦੇ ਘਰ ਹੈ, ਦੂਜੇ ਪਾਸੇ ਨਿੱਜੀ ਚਾਹ ਦਾ ਪ੍ਰੋਗਰਾਮ ਹੈ।
ਜੇ ਗੱਲ ਕਰੀਏ, ਜਿਵੇਂ Moga ਦੇ ਵਿੱਚ ਇਮੀਗ੍ਰੇਸ਼ਨ ਖੁੱਲੇ ਹੋਏ ਨੇ, ਉਵੇਂ ਵੱਖ-ਵੱਖ ਦਫ਼ਤਰ ਖੋਲ੍ਹਣ ਦੀ ਗੱਲ ਕੀਤੀ ਜਾ ਰਹੀ ਹੈ ਕਾਂਗਰਸ ਵੱਲੋਂ।
ਜਿਹੜਾ ਵੀ ਬੰਦਾ ਕੋਈ ਕਾਂਗਰਸ ਪਾਰਟੀ ਲਈ ਕੰਮ ਕਰ ਰਿਹਾ, ਵੋਟ ਕਾਂਗਰਸ ਪਾਰਟੀ ਦੀ ਮੰਗ ਰਿਹਾ ਹੈ, ਤੇ ਮੈਨੂੰ ਨਹੀਂ ਲੱਗਦਾ ਉਹਦੇ ਅੰਦਰ ਕੋਈ ਸਾਨੂੰ ਉਹਦੇ ਉੱਤੇ ਕੋਈ ਟਿੱਪਣੀ ਦੇਣ ਦੀ ਲੋੜ ਹੈ। ਉਹ ਅਲਟੀਮੇਟਲੀ ਜਿਹੜਾ ਵੀ ਬੰਦਾ ਇੱਥੋਂ ਚੋਣ ਲੜੂਗਾ, ਜਿੱਦਾਂ ਦਾ ਲੋਕੀ ਮੈਡਮ ਨੂੰ ਪਿਆਰ ਕਰਦੇ ਆ, ਤੇ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੋਈ ਖੰਸ਼ਾ ਹੋਣਾ ਚਾਹੀਦਾ। ਬਾਕੀ ਹਰ ਚੀਜ਼ ਦੇ ਸਰਵੇ ਹੋਣਗੇ। ਇਹ ਜਿਹੜਾ ਟਿਕਟ ਵੰਡਣ ਦਾ ਕੰਮ ਹੈ, ਇਹ ਸਾਡਾ ਨਹੀਂ ਹੈਗਾ, ਇਹ ਹਾਈ ਕਮਾਂਡ ਦਾ, ਜਿਹਨੂੰ ਹਾਈ ਕਮਾਂਡ ਠੀਕ ਸਮਝੇਗੀ। ਸਾਡਾ ਕੰਮ ਰਿਪੋਰਟ ਦੇਣਾ, ਉਹ ਅਸੀਂ ਦੇਵਾਂਗੇ।
ਅੱਜ ਪਰਿਵਾਰ 'ਚ ਵਾਧਾ ਵੀ ਹੋਇਆ ਹੈ, ਕੌਂਸਲਰ ਵੀ ਜਿਹੜੇ ਆ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ।
ਮੈਂ ਇਹਦੀ ਵਧਾਈ ਮਾਲਵਿਕਾ ਮੈਡਮ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਆਪਣੇ ਥੱਲੇ ਜਿਹੜੇ ਇਹਨਾਂ ਦੇ ਨਾਰਾਜ਼ ਕਾਉਂਸਲਰ ਕਿਸੇ ਵੀ ਕਾਰਨ ਪਾਰਟੀ ਛੱਡ ਕੇ ਗਏ ਜਾਂ ਕੱਢੇ ਗਏ, ਮੈਨੂੰ ਇਹਨਾਂ ਬੈਕਗ੍ਰਾਉਂਡ ਤੇ ਨਹੀਂ ਪਤਾ ਉਸ ਗੱਲ ਦਾ, ਪਰ ਇਹਨਾਂ ਦੀ ਮਿਹਨਤ ਸਦਕਾ ਉਹ ਅੱਜ ਆਪਣੇ ਪਰਿਵਾਰ 'ਚ ਵਾਪਸ ਆਏ ਨੇ, ਇਹਨਾਂ ਦੇ ਨਾਲ ਪਹਿਲਾਂ ਦੇ ਜੁੜੇ ਹੋਏ ਨੇ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਮੀਡੀਆ ਭਰਾਵਾਂ ਦਾ ਧੰਨਵਾਦ।
ਅੱਜ ਸਾਡੇ ਹਲਕਾ Moga ਦੇ ਕੋਆਰਡੀਨੇਟਰ ਧਰੁਵ ਅਗਰਵਾਲ ਜੀ ਅਤੇ ਅਬਜ਼ਰਵਰ ਰਜਿੰਦਰ ਛਾਬੜਾ ਜੀ ਵਿਸ਼ੇਸ਼ ਤੌਰ ਤੇ ਸਾਡੇ ਦਫ਼ਤਰ ਪਹੁੰਚੇ ਨੇ। ਇੱਥੇ ਵਰਕਰਾਂ ਨਾਲ ਮੀਟਿੰਗ ਹੋਈ ਹੈ ਔਰ ਆਉਣ ਵਾਲੀਆਂ ਜੋ ਪਾਰਟੀ ਦੀਆਂ ਪਾਲਿਸੀਆਂ ਹੈਗੀਆਂ, ਜੋ ਅਗਲੇ ਪ੍ਰੋਗਰਾਮ ਹੈਗੇ, ਉਹਨਾਂ ਨੇ ਸਾਂਝੇ ਕੀਤੇ ਆ। ਇਸ ਤਰ੍ਹਾਂ ਬੂਥ ਕਮੇਟੀਆਂ, ਮੰਡਲ ਕਮੇਟੀਆਂ ਔਰ ਜਿੰਨੇ ਵੀ ਅੱਗੇ ਪਾਰਟੀ ਦੇ ਪ੍ਰੋਗਰਾਮ ਆ, ਕੋਈ ਧਰਨਾ ਹੈ, ਮੁਜ਼ਾਹਰੇ ਹੈਗੇ ਆ, ਉਸ ਬਾਰੇ ਵਿਸਥਾਰ ਨਾਲ ਔਰ ਵਰਕਰਾਂ ਦਾ ਫੀਡਬੈਕ ਲਿਆ ਹੈਗਾ, ਗਰਾਊਂਡ ਰਿਐਲਿਟੀ ਕੀ ਹੈ, ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਹੋਈ ਹੈ।
ਕਾਰਨ ਕੀ ਹੈ, ਅੱਜ ਇੱਕੋ ਪ੍ਰੋਗਰਾਮ ਜਿਹੜਾ ਹੋਇਆ ਦੋ ਜਗ੍ਹਾ ਤੇ ਹੋਇਆ, ਵਰਕਰ ਜਿਹੜੇ ਦੋ ਜਗ੍ਹਾ ਤੇ ਇਕੱਠੇ ਲੱਗ ਵੀ ਰਿਹਾ ਕਿ ਇਹੀ ਪ੍ਰੋਗਰਾਮ ਇੱਕ ਜਗ੍ਹਾ ਤੇ ਹੁੰਦਾ ਹੋਰ ਪਾਰਟੀ ਦੀ ਮਜ਼ਬੂਤੀ ਹੋਣੀ ਸੀ।
ਨਹੀਂ, ਚਲੋ ਹੈ ਤਾਂ ਦੋਨੋਂ ਕਾਂਗਰਸ ਦੇ ਹੀ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ। ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਤੇ ਜਗ੍ਹਾ ਤੇ ਪ੍ਰੋਗਰਾਮ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਫਰਕ ਨਹੀਂ ਹੈਗਾ, ਪਾਰਟੀ ਵਾਲੀ ਗੱਲ ਉਹ 'ਚ ਕੁਝ ਨਹੀਂ ਹੈਗਾ।
ਤਰਨਪਾਲ ਜੀ, ਵਰਕਰ ਵੀ ਛੇਸ਼ੋ ਪੰਜ ਸੀਗੇ, ਕੋਈ ਕਹਿੰਦੇ ਉੱਧਰ ਜਾਣਾ, ਇੱਧਰ ਜਾਣਾ, ਟਾਈਮ ਵੀ ਸੇਮ ਜਿਹਾ ਹੀ ਰੱਖਿਆ ਹੋਇਆ ਸੀ।
ਉਹ ਛੇ ਪੰਜ ਤੁਸੀਂ ਪਾ ਦਿੰਦੇ ਹੋ ਗੁਰੂ, ਕੁਝ ਨਹੀਂ ਹੈਗਾ। ਹੁਣ ਪਾਰਟੀ ਹਾਈ ਕਮਾਂਡ ਦਾ ਕੰਮ ਹੁਕਮ ਹੈ ਵੀ ਦੋਨੋਂ ਥਾਂ ਤੇ ਹੋ ਕੇ ਆਉਣਾਗਾ, ਚਾਹ ਪਾਣੀ ਸਾਰਿਆਂ ਦੇ ਪੀ ਕੇ ਆਉਣਾਗਾ, ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ, ਮਾਨਤਾਨ ਹਰੇਕ ਦਾ ਬਰਾਬਰ ਹੋਣਾ ਚਾਹੀਦਾ ਹੈਗਾ। ਸੋ ਉਸ ਤਰ੍ਹਾਂ ਸਾਡੇ ਕੋਆਰਡੀਨੇਟਰ ਸਾਹਿਬ ਨੇ ਪਾਰਟੀ ਦੇ ਜੋ ਆਦੇਸ਼ ਸੀ ਉਹਨਾਂ ਦੀ ਪਾਲਣਾ ਕੀਤੀ।
ਚੋਣਾਂ ਨਜ਼ਦੀਕ ਆ ਰਹੀਆਂ ਨੇ, ਕੀ ਫੈਸਲੇ ਦਿੱਤੇ ਗਏ ਨੇ ਚੋਣਾਂ ਨੂੰ ਲੈ ਕੇ ਗਾਂਹ ਆਉਣ?
ਦੇਖੋ, ਗਰਾਊਂਡ ਪੱਧਰ ਤੇ ਜਿਹੜੇ ਸਾਡੇ ਪ੍ਰੋਗਰਾਮ ਹੈਗੇ ਨੇ, ਬੂਥ ਕਮੇਟੀਆਂ ਤੋਂ ਲੈ ਕੇ ਮੰਡਲ ਕਮੇਟੀਆਂ ਤੋਂ ਲੈ ਕੇ ਬਲਾਕ ਕਮੇਟੀਆਂ ਦੇ ਮੈਂਬਰ ਸਾਹਿਬਾਨ ਨੇ, ਬੂਥ ਜੋੜੋ ਪ੍ਰੋਗਰਾਮ ਹੈਗੇ ਜਿਹੜਾ, ਉਹਨੂੰ ਇੰਪਲੀਮੈਂਟੇਸ਼ਨ 'ਚ ਲੈ ਕੇ ਆਉਣਾ ਗਾ ਵੀ ਸਾਰੇ ਜਿੰਨੇ ਵੀ ਮੈਂਬਰ ਐਕਟਿਵ ਵਨ, ਉਹ ਸਾਰੇ ਕੰਮ ਕਰਨ ਵਾਲੇ ਜੋ ਲੜਕੇ ਹੈਗੇ ਨੇ ਬੂਥਾਂ ਤੇ ਜਾਂ ਮੰਡਲਾਂ ਤੇ ਹੈਗੇ, ਜਿਹੜੇ ਚਾਹੁੰਦੇ ਨੇ, ਉਹ ਬਹੁਤ ਸੋਚ ਸਮਝ ਕੇ ਸਿਲੈਕਟ ਕੀਤੇ ਜਾਣ ਵੀ ਖਾਲੀ ਅਹੁਦੇ ਵਾਲੇ ਨਾ ਹੋਣ, ਕੰਮ ਕਰਨ ਵਾਲੇ ਹੋਣ।
ਇੱਕ ਤਾਂ ਦਾਅਵੇਦਾਰੀ ਸਾਰੇ ਕਰ ਰਹੇ, ਕਹਿ ਸਕਦੇ 2027 ਦੀ ਟਿਕਟ ਦੀ ਦਾਅਵੇਦਾਰੀ ਤੁਹਾਡੀ।
ਸਾਡੀ ਤਾਂ 22 ਚ ਵੀ ਸੀਗੀ, 27 ਚ ਵੀ ਹੈਗੀ ਹੈ ਔਰ ਖੁੱਲ੍ਹ ਕੇ ਹੈਗੀ ਹੈ। ਦੇਖੋ, ਟਿਕਟ ਮੰਗਣਾ ਹਰੇਕ ਦਾ ਅਧਿਕਾਰ ਹੈ, ਠੀਕ ਹੈ, ਇਹ ਪਾਰਟੀ ਨੇ ਦੇਖਣਾਗਾ ਵੀ ਕਿਹਨੂੰ ਟਿਕਟ ਦੇਣੀ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ, ਚੈਨਲਸ ਵਾਲਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ। ਦੂਸਰੀ ਗੱਲ ਇਹ ਹੈ ਵੀ ਕਾਂਗਰਸ ਪਾਰਟੀ 2027 ਦੀਆਂ ਚੋਣਾਂ ਤੇ ਲਈ ਹੁਣੇ ਤੋਂ ਹੀ ਤਿਆਰੀਆਂ ਵੱਟ ਰਹੀ ਹੈ। ਉਹਦੇ ਤਹਿਤ ਹੀ ਜਿਹੜੇ ਸਾਨੂੰ ਪ੍ਰੋਗਰਾਮ ਦਿੱਤੇ ਗਏ ਹੈ ਕਿ ਤੁਸੀਂ ਬੂਥ ਲੈਵਲ ਤੇ, ਅਸੀਂ ਕਾਂਗਰਸ ਨੂੰ ਬੂਥ ਲੈਵਲ ਤੇ ਜਿੰਨਾ ਔਰ ਬਲਾਕ ਲੈਵਲ ਤੇ ਕਾਂਗਰਸ ਨੂੰ ਮਜ਼ਬੂਤ ਕਰੀਏ, ਕਿਉਂ ਕੋਈ ਗੁੰਜਾਇਸ਼ ਨਾ ਰਵੇ, ਕਿਉਂਕਿ ਸਾਡੀਆਂ ਜੇ ਬੂਥ ਕਮੇਟੀਆਂ ਕਾਇਮ ਹੈ, ਸਾਡੇ ਬੂਥ ਕਾਇਮ ਹੈ, ਯੂਥ ਕਾਇਮ ਹੈ, ਤਾਂ ਮੇਰੇ ਹਿਸਾਬ ਨਾਲ 2027 ਦਾ ਇਲੈਕਸ਼ਨ ਜਿਹੜਾ ਉਹ ਬਿਲਕੁਲ ਕਾਂਗਰਸ ਪਾਰਟੀ ਵੱਡੇ ਮਾਰਜਨ ਨਾਲ ਜਿੱਤ ਕੇ ਸਰਕਾਰ ਬਣਾਊਗੀ। ਦੂਸਰੀ ਗੱਲ ਇਹ ਹੈ, ਵਰਕਰ ਦੇ ਵਿੱਚ ਉਤਸ਼ਾਹ ਹੈ। ਵਰਕਰ ਨੇ ਸਿਰਫ ਵੇਖਿਆ ਸੀ ਵੀ ਨਵੀਂ ਪਾਰਟੀ ਹੈ, ਪਤਾ ਨਹੀਂ ਕੀ ਕਰ ਦੂਗੀ।
ਤੁਸੀਂ ਵੀ ਵੇਖ ਰਹੇ ਹੋ, ਜਦੋਂ ਦੀ ਇਹ ਸਰਕਾਰ ਆਈ ਹੈ, ਕੀ ਕੁਛ ਹੋ ਰਿਹਾ। ਅਬੋਹਰ ਦੇ ਵਿੱਚ ਬਹੁਤ ਇੱਕ ਇਮਾਨਦਾਰ, ਜਿਹਨੇ ਬਹੁਤ ਗਰਾਊਂਡ ਲੈਵਲ ਤੋਂ ਉੱਠ ਕੇ ਆਪਣਾ ਟੇਲਰ ਦਾ ਕੰਮ ਸ਼ੁਰੂ ਕੀਤਾ, ਉਸ ਤੋਂ ਬਾਅਦ ਉਹ ਵੱਡੇ ਲੈਵਲ ਤੇ ਚਲੇ ਗਏ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰਤਾ। ਇਹ ਸਰਕਾਰ ਦੀ ਕੀ ਜ਼ਿੰਮੇਵਾਰੀ ਨਹੀਂ? ਇੱਕ ਉਹ ਜਿਹੜਾ ਬੰਦਾ ਉਸ ਪਰਿਵਾਰ ਦਾ ਚਲਾ ਗਿਆ, ਉਹ ਤਾਂ ਵਾਪਸ ਆਉਣਾ ਨਹੀਂ, ਉਹਨਾਂ ਨੂੰ ਨਿਆਂ ਕਿਵੇਂ ਮਿਲੂਗਾ? ਇਹ ਸਰਕਾਰ ਕਿਵੇਂ ਨਿਆਂ ਦਵਾਊਗੀ? ਮੈਂ ਤਾਂ ਇਹੀ ਬੇਨਤੀ ਕਰਦਾ ਵੀ ਲੋਕ 27 ਵਾਲੇ ਇਲੈਕਸ਼ਨ ਵਿੱਚ ਇਹ ਸਾਰੀ ਗੱਲ ਦਾ ਬਦਲਾ ਇਹਨਾਂ ਤੋਂ ਲੈਣਗੇ।
ਜੇ ਆਪਾਂ 2022 ਦੀ ਗੱਲ ਕਰੀਏ ਇਲੈਕਸ਼ਨ ਦੀ, ਤੇ ਉਦੋਂ ਵੀ ਆਪਾਂ ਕਹਿ ਸਕਦੇ ਵੀ ਜਿੱਤੀ ਹੋਈ ਸੀਟ ਜਿਹੜੀ ਆਪਾਂ ਆਪਣੇ ਵਰਕਰਾਂ ਦੀ ਬਦੌਲਤ ਹੀ ਹਰਾਈ ਸੀ।
ਦੇਖੋ, ਗੱਲ ਇਹ ਹੈ, 2022 ਦੇ ਵਿੱਚ ਬੜੇ ਵੱਡੇ ਵੱਡੇ ਥੰਮ ਵੀ ਜਿਹੜੇ ਆ ਉਹ ਕਾਂਗਰਸ ਪਾਰਟੀ ਦੇ ਜਾਂ ਅਕਾਲੀ ਦਲ ਦੇ, ਦੇਖੋ ਜਿਹੜੇ ਚਾਰ ਚਾਰ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਵੀ ਉਸ ਹਨੇਰੀ ਦੇ ਵਿੱਚ, ਕਿਉਂਕਿ ਲੋਕਾਂ ਦੇ ਵਿੱਚ ਇਹ ਗੱਲ ਸੀ, ਪਤਾ ਨਹੀਂ ਇਹ ਆ ਕੇ ਕੀ ਕਰਨਗੇ। ਇਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਵੀ ਅਸੀਂ ਇਮਾਨਦਾਰ ਸਰਕਾਰ ਲਿਆਵਾਂਗੇ, ਲੋਕਾਂ ਦੇ ਸੀਮੈਂਟ ਬਜਰੀ ਦੇ ਰੇਟ ਘੱਟ ਕਰ ਦਿਆਂਗੇ, ਔਰ ਲੋਕਾਂ ਨੂੰ ਬਹੁਤ ਉਤਸ਼ਾਹ ਸੀ ਵੀ ਇਹ ਸਰਕਾਰ ਆ ਕੇ ਪਤਾ ਨਹੀਂ ਸਾਡਾ ਕੀ ਕਰ ਦੂਗੀ। ਬਾਕੀ ਤੁਹਾਡੇ ਸਾਹਮਣੇ ਹੁਣ ਜੋ ਕੁਝ ਕਰਤਾ, ਉਨੀ ਜਿੰਨੀ ਜਲਦੀ ਇਹ ਤਾਂਹ ਗਏ ਸੀ, ਉਨੀ ਜਲਦੀ ਖੁੱਦੋ ਵਾਂਗੂ ਥੱਲੇ ਆਏ ਆ। ਔਰ ਪਰਮਾਤਮਾ ਸਾਡਾ ਸਾਥ ਦੇਵੇ। ਔਰ ਵੋਟਰ ਜਿਹੜਾ ਉਹ ਜਿਹੜਾ ਔਖਾ ਹੈ ਇਸ ਵੇਲੇ, ਬਹੁਤ ਜ਼ਿਆਦਾ ਔਖਾ ਹੈ, ਔਰ 27 ਨੂੰ ਉਡੀਕ ਰਿਹਾ। ਉਹ ਤਾਂ ਪਹਿਲਾਂ ਹੋ ਸਕਦਾ ਇਲੈਕਸ਼ਨ ਹੋ ਜਾਣ 27 ਤੋਂ ਵੀ, ਤੇ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਨਿਸ਼ਚਿਤ ਹੈ।